ਅਸੀਂ ਉਹ ਹਾਂ ਜਿਨ੍ਹਾਂ ਨੂੰ ਕਦੀ ਆਪਣੇ ਖੂਹ ਤੋਂ ਕੋਈ ਪਾਣੀ ਵੀ ਨਹੀਂ ਸੀ ਪੀਣ ਦਿੰਦਾ। ਕਦੀ ਰਾਜਸਥਾਨ ਵਿੱਚ ਜਾਓ, ਨੌਰ ਸ਼ਹਿਰ ਵਿੱਚ, ਤਾਂਬੇ ਦੀ ਧਰਤੀ ਹੈ ਉਨੀ ਉੱਥੇ ਜਿੱਥੇ ਮਹਾਰਾਜ ਜੀ ਬੈਠੇ ਨੇ। ਉੱਥੇ ਖੂਹ ਅੱਜ ਵੀ ਮੌਜੂਦ ਹੈ ਜਿੱਥੇ ਵੈਸ਼ਨਵ ਪੰਡਤਾਂ ਨੇ ਐਲਾਨ ਕੀਤਾ ਹੋਇਆ ਸੀ ਵੀ ਇੱਥੇ ਦੂਸਰਾ ਬੰਦਾ ਪਾਣੀ ਤੱਕ ਨਹੀਂ ਲੈ ਸਕਦਾ। ਮੇਰੇ ਸਤਿਗੁਰੂ ਸਿੰਘਾਂ ਸਮੇਤ ਉੱਥੇ ਜਾਂਦੇ ਆ। ਮਹਾਰਾਜ ਨੇ ਉੱਥੋਂ, ਸਿੰਘਾਂ ਨੇ ਉੱਥੋਂ ਜਲ ਭਰਿਆ, ਉਹ ਗਲ ਪੈ ਗਏ ਆ ਕੇ। ਸਿੰਘਾਂ ਨੇ ਆਖਿਆ, ਤੁਹਾਡੇ ਵਾਸਤੇ ਸ਼ਸਤਰ ਨਹੀਂ ਸਾਨੂੰ ਚਾਹੀਦੇ। ਚਪੇੜਾਂ ਚਪੂੜਾਂ ਨਾਲ ਸਿੰਘਾਂ ਨੇ ਸੂਤਰ ਕਰ ਲਏ। ਜਦੋਂ ਐ ਨਿਸਲ ਹੋ ਗਏ ਵੀ ਕੀ ਗੱਲ ਕੀ ਹੈ? ਇਹ ਜੀ ਖੂਹ ਸਾਡਾ ਹੈ, ਅਸੀਂ ਆਪਣੀ ਖੂਹੀ ਤੋਂ ਕਿਸੇ ਨੂੰ ਪਾਣੀ ਨਹੀਂ ਲੈਣ ਦਿੰਦੇ। ਸਿੰਘਾਂ ਨੇ ਆਖਿਆ ਵੀ ਪਾਣੀ ਪਰਮਾਤਮਾ ਦਾ, ਅਕਾਲ ਪੁਰਖ ਨੇ ਦਿੱਤਾ ਹੈ, ਧਰਤੀ ਉਹਦੀ ਹੈ, ਤੁਹਾਡਾ ਤਾਂ ਕੁਝ ਨਹੀਂ ਇੱਥੇ ਲੈ ਰਹੇ। ਜੇ ਖੂਹ ਤੁਸੀਂ ਲਵਾਇਆ ਤੇ ਉਹਦਾ ਤੁਸੀਂ ਕੋਈ ਕਿਰਾਇਆ, ਕੋਈ ਬਿੱਲ ਲੈ ਲਓ, ਸਾਡੇ ਕੋਲ ਦੇ ਦਿੰਦੇ ਆ, ਪਰ ਤੁਸੀਂ ਪਾਣੀ ਭਰਨ ਤੋਂ ਨਹੀਂ ਡੱਕ ਸਕਦੇ। ਉਸ ਥਾਂ ਉੱਤੇ ਕਦੀ ਦੋ ਤਰ੍ਹਾਂ ਦੇ ਪੰਡਤ ਹੁੰਦੇ ਆ, ਇੱਕ ਵੈਸ਼ਨਵ, ਇੱਕ ਸੈਲ ਪੰਡਤ। ਵੈਸ਼ਨਵ ਉਹ ਨੇ ਜਿਹੜੇ ਭਰਮ ਦਾ ਜਾਲ ਖਿਲਾਰਦੇ ਹਨ, ਤੇ ਸੈਲ ਪੰਡਤ ਉਹ ਨੇ ਜਿਨ੍ਹਾਂ ਦੇ ਵਿੱਚੋਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਪੰਡਤ ਕੇਸੋ ਦੱਤ ਵਰਗੇ, ਉਹ ਬਾਬਾ ਆਦਮ ਜਿਹਨੂੰ ਗੁਰੂ ਨਾਨਕ ਮਹਾਰਾਜ ਕਸ਼ਮੀਰ ਵਿੱਚ ਮਿਲਦੇ ਆ। ਮਹਾਰਾਜ ਨੇ ਆਖਿਆ, ਪੰਡਤ ਜੀ, ਜਿਹੜੀ ਗਲੀ ਅਸੀਂ ਦੱਸ ਦਿੰਦੇ ਓਂ ਦੀ ਲੰਘਣਾ ਤੇ ਸਿਰ ਤਲੀ ਤੇ ਧਰਨਾ ਪਏਗਾ। ਉਧਰੋਂ ਬਾਬਰ ਚੜ੍ਹ ਕੇ ਆ ਗਿਆ। ਕਿਸ ਤਰ੍ਹਾਂ ਦੇ ਬਚਨ ਮਹਾਰਾਜ ਨੇ ਆਖੇ ਵੀ ਜੇ ਇਸ ਗਲੀ ਥਾਣੀ ਲੰਘਣਾ ਤੇ ਸਿਰ ਸਟਿਆਰ ਬਣਨਾ ਪਏਗਾ। ਏਦਾਂ ਦਾ ਸੂਰਮਾ ਬਣਿਆ ਬਾਬਰ, ਆਪਣੇ ਦੇਸ਼ ਤੇ ਹਮਲਾ ਕਰਦਾ ਹੈ ਤੇ ਕਸ਼ਮੀਰ ਵਿੱਚੋਂ ਆਪਣੇ ਨੌਜਵਾਨ ਮੁੰਡੇ ਤਿਆਰ ਕਰਕੇ ਇੱਕ ਸੁਨੇਹਾ ਭੇਜਦਾ ਬਾਬਰ ਨੂੰ, ਪੁੱਤ ਕਸ਼ਮੀਰ ਵੱਲ ਨੂੰ ਮੂੰਹ ਨਾ ਕਰ ਲਈਂ, ਚਬਾੜਾਂ ਭੰਨ ਦਿਆਂਗੇ ਫੜ ਕੇ। ਬਾਬਰ ਦੀ ਜੁਰਤ ਨਹੀਂ ਪਈ ਉਧਰ ਨੂੰ ਚਲੇ ਜਾਏ। ਉਸ ਪੰਡਤ ਦੀ ਅੰਸ਼ ਵਿੱਚੋਂ ਬਾਬਾ ਮਤੀ ਦਾਸ ਜੀ, ਸਤੀ ਦਾਸ ਜੀ, ਮਹਾਨ ਰੂਹਾਂ। ਇਹ ਸੈਲ ਪੰਡਤ, ਇੱਕ ਇਸਲਾਮ ਧਰਮ ਦਾ ਬੰਦਾ ਇੱਕ ਕਿਤਾਬ ਲਿਖਦਾ ਹੈ, ਉਹ ਕਹਿੰਦਾ ਸੈਲ ਪੰਡਤ ਦੇ ਘਰ ਦੀ ਪਛਾਣ ਕਰਨੀ ਹੋਵੇ ਬਾਕੀ ਪੰਡਤ ਜਿਹੜੇ ਉਹ ਬਹੁਤੀ ਬ੍ਰਾਹਮਣਵਾਦ ਕਰਦੇ ਐ, ਤੇ ਸੈਲ ਪੰਡਤ ਜਿਹੜਾ ਬਾਹਮਣ ਹੈ ਉਹ ਸ਼ਿਕਾਰ ਵੀ ਖੇਡਦਾ ਹੈ। ਕੁਰੂਕਸ਼ੇਤਰ ਵਿੱਚ ਮਹਾਰਾਜ ਜੀ ਜਾਂਦੇ ਨੇ ਧੰਨ ਗੁਰੂ ਨਾਨਕ ਮਹਾਰਾਜ। ਅਸੀਂ ਕੱਲ੍ਹ ਪਰਸੋਂ ਉੱਥੋਂ ਆਏ ਜੇ, ਜਿੱਥੇ ਮਹਾਭਾਰਤ ਦਾ ਯੁੱਧ ਹੋਇਆ। ਭੇਵੇ ਵਿੱਚ ਜਿੱਥੇ ਕਦੀ ਸਾਡੇ ਵੱਡ ਵਡੇਰੇ, ਮੈਂ ਤਾਂ ਹੈਰਾਨ ਹੋ ਗਿਆ ਉੱਥੇ ਪੜ੍ਹ ਕੇ ਵੀ ਸਾਡੇ ਵੱਡ ਵਡੇਰੇ ਵੀ ਇੱਥੇ ਜਾਂਦੇ ਰਹੇ ਆ ਗਤੀ ਕਰਾਉਣ। ਉੱਥੇ ਪੰਡਤਾਂ ਨੂੰ ਉਸ ਥਾਂ ਉੱਤੇ ਗੁਰੂ ਨਾਨਕ ਮਹਾਰਾਜ ਜੀ ਜਾਂਦੇ ਨੇ ਜਿੱਥੇ ਗ੍ਰਹਿਣ ਦੇ ਉੱਤੇ ਉਦਣ ਗ੍ਰਹਿਣ ਲੱਗਾ ਸੀ ਤੇ ਵੈਸ਼ਨੂ ਪੰਡਤ, ਇੱਕ ਬੰਨੇ ਵੈਸ਼ਨੂ, ਇੱਕ ਬੰਨੇ ਸੈਲ ਪੰਡਤ। ਹੁਣ ਸੈਲ ਪੰਡਤ ਟੌਰ ਨਾਲ ਸ਼ਿਕਾਰ ਕਰਦੇ ਐ ਤੇ ਵੈਸ਼ਨੂ ਕਹਿੰਦੇ ਪਏ ਅੱਜ ਗ੍ਰਹਿਣ ਹੈ, ਅਸੀਂ ਅੱਗ ਨਹੀਂ ਬਾਲਣ ਦੇਣੀ। ਸਤਿਗੁਰੂ ਅੱਗ ਬਾਲਦੇ ਐ ਤੇ ਸੈਲ ਪੰਡਤ ਲਿਆ ਕੇ ਹਿਰਨ ਰੱਖ ਦਿੱਤਾ, ਮਹਾਰਾਜ ਮੈਂ ਸ਼ਿਕਾਰ ਖੇਡ ਕੇ ਲਿਆਇਆ। ਸਤਿਗੁਰੂ ਡੰਡਾ ਧਰ ਦਿੰਦੇ ਆ। ਬੜਾ ਤੜਫਿਆ। ਇੱਥੋਂ ਪਤਾ ਲੱਗਦਾ ਵੀ ਹੁਣ ਜਿਹੜਾ ਬੰਦਾ, ਹੁਣ ਉਹਨਾਂ ਦੇ ਵਿੱਚੋਂ ਸੂਰਮੇ ਪੈਦਾ ਹੁੰਦੇ ਤੇ ਜਿਹੜਾ ਭਰਮ ਦਾ ਜਾਲ ਖਿਲਾਰਨ ਵਾਲੇ ਉਹ ਇਮਨਾਬਾਦ ਵਾਲਿਆਂ ਨੂੰ ਆਂਹਦੇ ਸੀ ਵੀ ਅਸੀਂ ਮੰਤਰਾਂ ਜੰਤਰਾਂ ਦੇ ਨਾਲ ਬਾਬਰ ਨੂੰ ਅੰਨ੍ਹਿਆ ਕਰ ਦੇਣਾ। ਫਿਰ ਕੋਈ ਅੰਨ੍ਹਾ ਨਹੀਂ ਹੋਇਆ। ਅਗਲਿਆਂ ਚਬਾੜਾਂ ਤੇ ਰੱਖੀਆਂ, ਘਰਾਂ ਚੋਂ ਸਾਰਾ ਕੁਝ ਲੁੱਟ ਵੀ ਲਿਆ ਤੇ ਅੱਗ ਵੀ ਲਾ ਦਿੱਤੀ। ਮੇਰੇ ਕਲਗੀਧਰ ਮਹਾਰਾਜ ਨੇ ਜਿਹੜਾ ਖਾਲਸਾ ਸਾਜਿਆ ਏ ਇਹਨਾਂ ਸਾਰਿਆਂ ਤੋਂ ਉੱਤੇ। ਆਖਿਆ ਇਹ ਉਹ ਬੰਦਾ ਹੈ ਜਿਹੜਾ ਨਾ ਭਰਮ ਵਿੱਚ ਪਏਗਾ ਨਾ ਕਿਸੇ ਨੂੰ ਪਾਏਗਾ, ਆਪ ਸਚਿਆਰ ਹੋਏਗਾ ਤਾਂ ਸਚਿਆਰ ਪੈਦਾ ਕਰੇਗਾ। ਗੁਰੂ ਸਚਿਆਰ ਹੈ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ, ਇਹ ਪੂਰੇ ਸਤਿਗੁਰਾਂ ਦੇ ਚਰਨਾਂ ਵਿੱਚ ਬਹੇਗਾ, ਗਿਆਨ ਪ੍ਰਾਪਤ ਕਰੇਗਾ। ਮਹਾਰਾਜ ਨੇ ਐਸਾ ਸਚਿਆਰ ਖਾਲਸਾ ਸਾਜਿਆ। ਆਏ ਇੱਕ ਵਾਰੀ ਸੀਸ ਝੁਕਾਈਏ, ਢਾਡੀ ਜਥੇ ਨੂੰ ਫਤਿਹ ਬੁਲਾਈਏ, ਗੱਜ ਕੇ ਆਖੀਏ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਕਿਆ ਹੀ ਮੇਰੇ ਸਤਿਕਾਰਯੋਗ ਮਾਸਟਰ ਹਰਚਰਨ ਸਿੰਘ ਜੀ ਆਪ ਦੇ ਸਾਹਮਣੇ ਜਿਹੜੀ ਗੱਲ ਕਰ ਰਹੇ ਸੀ ਉਹ ਬੜੀ ਡੂੰਘੀ ਸੀ। ਕੋਈ ਸਮਾਂ ਸੀ ਕਦੀ ਲੋਕ ਆਪਣੀਆਂ ਧੀਆਂ ਨੂੰ ਸੰਭਾਲ ਕੇ ਰੱਖਦੇ ਸੀ, ਵਾਕਿਆ ਅੱਜ ਪੁੱਤਾਂ ਨੂੰ ਸੰਭਾਲ ਕੇ ਰੱਖਣਾ ਪੈ ਰਿਹਾ। ਪੰਜਾਬ ਤੋਂ ਬਾਹਰ ਜਾਈਏ ਤੇ ਘਰ ਘਰ ਨੌਕਰੀ, ਪੰਜਾਬ ਤੋਂ ਬਾਹਰ ਜਾਈਏ ਤੇ ਕੋਈ ਵਾਧੂ ਨਸ਼ਾ ਨਹੀਂ, ਸਾਰਾ ਕੁਝ ਪੰਜਾਬ ਵਿੱਚ ਹੀ ਹੈ। ਕੋਈ ਤਾਂ ਸਾਡੇ ਉਹ ਬੰਦੇ ਜਿਨ੍ਹਾਂ ਨੂੰ ਪੰਥ ਹੀ ਪੰਥ ਕਰਦੇ ਨੇ ਸਾਰੀ ਉਮਰ, ਪਰ ਉਹਨਾਂ ਨੇ ਪੱਗਾਂ ਵਿੱਚ ਸਿਰ ਹੀ ਫਸਾਏ ਸੀ, ਪੰਥ ਪੁੰਥ ਕੁਝ ਨਹੀਂ ਸੀ ਉਹਨਾਂ ਦੇ ਕੋਲ। ਇੱਕ ਤਾਂ ਉਹ ਬੰਦੇ ਤੇ ਦੂਸਰਾ ਸਰਕਾਰ।
ਸੈਂਟਰ ਸਰਕਾਰ ਜਿਹਨੂੰ ਪਤਾ ਵੀ ਇਹ ਅਣਖੀ ਬੰਦੇ ਨੇ, ਇਹ ਕਿਰਦਾਰ ਵਾਲੇ ਨੇ, ਇਹ ਰਾਜ ਕਰਦੇ ਰਹੇ ਆ ਤੇ ਹੁਣ ਵੀ ਚਾਹੁੰਦੇ ਆ। ਇਸ ਕਰਕੇ ਉਦਾਂ ਤੇ ਇਹਨਾਂ ਨੇ ਰਣ ਤੱਤੇ ਵਿੱਚ ਤਾਂ ਇਹ ਡਿੱਗਦੇ ਨਹੀਂ, ਢਾਹ ਲੈਂਦੇ ਆ, ਪਰ ਇਹਨਾਂ ਨੂੰ ਨਸ਼ਿਆਂ ਦੇ ਨਾਲ ਢਾਹ ਲਿਆ ਜਾਏ। ਨਸ਼ੇ ਵੀ ਇਦਾਂ ਦੇ, ਉਹ ਤੇ ਰੌਲਾ ਐਵੇਂ ਪਾਈ ਜਾਂਦੇ ਵੀ ਪਾਕਿਸਤਾਨੋਂ ਆਇਆ ਫੜਿਆ ਗਿਆ, ਉੱਥੋਂ ਫੜਿਆ ਗਿਆ, ਬਣਾਉਂਦੇ ਸਾਰਾ ਕੁਝ ਇੱਥੇ ਹੀ ਆ। ਇਹ ਕੈਮੀਕਲ ਤਿਆਰ ਹੁੰਦੇ ਆ। ਤੇ ਜਿਸ ਨਸ਼ੇ ਦੇ ਨਾਲ ਕੋਈ ਕਾਰੋਬਾਰ ਵੀ ਕਰ ਸਕਦਾ ਸੀ, ਸਰੀਰ ਵੀ ਰਾਜੀ ਰਹਿੰਦਾ ਸੀ। ਬਾਕੀ ਮੁਲਕਾਂ ਦੇ ਵਿੱਚ ਉਹ ਨਸ਼ਾ ਉਹ ਬੀਜਿਆ ਜਾਂਦਾ, ਦਵਾਈਆਂ ਵਿੱਚ ਵੀ ਪੈਂਦਾ ਹੈ, ਪਰ ਸਾਡੇ ਕਹਿੰਦੇ ਤੁਹਾਨੂੰ ਨਹੀਂ ਇੱਥੇ ਬੀਜਣ ਦੇਣਾ, ਤੁਹਾਨੂੰ ਜ਼ਹਿਰ ਹੀ ਖਵਾਉਣੀ ਹੈ। ਵਾਕਿਆ ਅੱਜ ਉਸ ਜ਼ਹਿਰ ਤੋਂ ਬਚਾਉਣ ਲਈ ਆਪਣੇ ਬੱਚਿਆਂ ਨੂੰ ਪਹਿਲੇ ਨੰਬਰ ਤੇ ਸਾਨੂੰ ਗਿਆਨ ਦੀ ਵੀ ਬੜੀ ਜ਼ਰੂਰਤ ਹੈ। ਸਤਿਗੁਰਾਂ ਦਾ ਸੰਗ ਨਾ ਛੱਡੀਏ, ਸੰਗਤ ਜ਼ਰੂਰ ਕਰੀਏ। ਸਾਡੇ ਨਗਰ ਵਿੱਚ ਵਿਦਵਾਨ ਚਾਹੀਦੇ ਆ। ਮੈਂ ਹੁਣੇ ਅਜੇ ਬਾਬਾ ਸੁੱਚਾ ਸਿੰਘ ਜੀ ਉਹਨਾਂ ਨਾਲ ਵਿਚਾਰ ਕਰ ਰਿਹਾ ਸਾਂ ਵੀ ਇੰਨਾ ਫਰਕ ਪੈ ਗਿਆ, ਮੈਨੂੰ ਬੜੀ ਖੁਸ਼ੀ ਹੁੰਦੀ ਜਿੰਨਾ ਤੁਹਾਡੇ ਇਸ ਨਗਰ ਦੇ ਇਹਨਾਂ ਗੁਰਮੁਖਾਂ ਨੂੰ ਮੈਂ ਮਿਲਦਾ ਹਾਂ। ਤੁਹਾਡੇ ਇਲਾਕੇ ਵਿੱਚ ਇਹ ਚੋਟੀ ਦੇ ਅਖੰਡ ਪਾਠੀ ਰਹਿ ਗਏ ਨੇ, ਹੈ ਨਹੀਂ ਜੀ ਹੁਣ। ਨਹੀਂ ਕੋਈ ਸੰਥਿਆ ਕਰਦਾ ਅਗਾੜੀ, ਨਹੀਂ ਪੜ੍ਹਿਆ। ਕਿਉਂ ਨਹੀਂ ਪੜ੍ਹਿਆ? ਇਸੇ ਸਤਿਕਾਰ ਵੀ ਘਟਾ ਦਿੱਤਾ ਹੈ। ਪਰ ਖੁਸ਼ੀ ਹੈ ਕਿ ਤੁਹਾਡੇ ਇਸ ਨਗਰ ਚੋਂ, ਇਸ ਇਲਾਕੇ ਚੋਂ ਗੁਰਮੁਖ ਮਿਲਦੇ ਅਜੇ ਵੀ, ਜਿਹੜੇ ਗੁਰੂ ਕੀ ਬਾਣੀ ਦੀ ਸੰਥਿਆ ਵੀ ਕਰਾ ਰਹੇ। ਭਾਈ ਸਾਹਿਬ ਦੇ ਵੱਡੇ ਭਾਈ ਸਾਹਿਬ, ਮੈਂ ਪੁੱਛ ਰਿਹਾ ਸੀ, ਕਹਿੰਦੇ ਵੀ ਹੁਣ ਉਹ ਡਿਊਟੀ ਤੇ ਨਹੀਂ ਬਾਹਰ ਆਉਂਦੇ, ਸੰਥਿਆ ਕਰਾਉਂਦੇ ਨੇ। ਸੰਥਿਆ ਬੜੀ ਜ਼ਰੂਰੀ ਸੀ। ਪਹਿਲਾਂ ਆਪਣੇ ਸਿੱਖ ਰਾਜ ਨੂੰ ਪੜ੍ਹਿਓ, ਜਦੋਂ ਕੋਈ ਸਰਦਾਰ ਜਾਂਦੇ ਸੀ ਜੀ ਅਸੀਂ ਸਕੂਲ, ਗੁਰਦੁਆਰਾ ਬਣਾਉਣਾ, ਤੇ ਮਹਾਰਾਜਾ ਕਹਿੰਦਾ ਸੀ ਪਹਿਲਾਂ ਤੁਹਾਡੇ ਗੁਰਦੁਆਰੇ ਦੇ ਲਾਗੇ ਸਕੂਲ ਬਣੇਗਾ, ਉਹਦਾ ਖਰਚ ਸਰਕਾਰ ਦੇਵੇਗੀ, ਫਿਰ ਗੁਰਦੁਆਰਾ ਬਣੇਗਾ। ਜੇ ਕੋਈ ਮੁਸਲਮਾਨ ਜਾਂਦਾ ਸੀ ਮਸਜਿਦ ਬਣਾਉਣੀ ਹੈ, ਮਹਾਰਾਜਾ ਕਹਿੰਦਾ ਸੀ ਪਹਿਲਾਂ ਮਦਰਸਾ ਬਣੇਗਾ ਤੁਹਾਡੀ ਮਸਜਿਦ ਦੇ ਲਾਗੇ, ਉਹਦਾ ਖਰਚ ਸਰਕਾਰ ਦੇਵੇਗੀ, ਫਿਰ ਮਸਜਿਦ ਬਣੇਗੀ। ਕੋਈ ਮੰਦਰ ਵਾਲਾ ਜਾਂਦਾ ਤੇ ਕਹਿੰਦਾ ਪਹਿਲਾਂ ਵਿਦਿਆਲਾ ਬਣੇਗਾ ਲਾਗੇ। ਇੰਨੇ ਪੜ੍ਹੇ ਲਿਖੇ ਸੋ ਤੁਸੀਂ। ਜਦੋਂ ਅੰਗਰੇਜ਼ ਇੱਥੇ ਰਾਜ ਕਰਦੇ ਆ ਕੇ ਤੇ ਅੰਗਰੇਜ਼ਾਂ ਨੇ ਇੱਕ ਸਟੱਡੀ ਕੀਤੀ, ਕਹਿਣ ਲੱਗੇ ਵੀ ਇਹ ਬੰਦੇ ਇੰਨੇ ਪੜ੍ਹੇ ਲਿਖੇ ਨੇ ਵੀ 50 ਸਾਲ ਸੀ ਤਾਂ ਇਹ ਗੁਲਾਮ ਨਹੀਂ ਕੀਤੇ ਜਾ ਸਕਦੇ। ਮਿਸਟਰ ਕਾਲ ਨੂੰ ਕਹਿੰਦੇ ਵੀ ਕੋਈ ਹੈ ਕੋਈ ਯਤਨ? ਉਹ ਕਹਿੰਦਾ 30 ਸਾਲਾਂ ਵਿੱਚ ਕਰ ਦਿਆਂਗਾ, ਫਿਰ ਵੀ 30 ਲੱਗਣੇ ਆ। 1500 ਵਸੋਂ ਹੈ ਇੱਕ ਪਿੰਡ ਦੀ। ਤੇ ਜਦੋਂ ਉਹਨਾਂ ਨੇ ਉਸ ਪਿੰਡ ਵਿੱਚ ਜਾ ਕੇ ਵੇਖਿਆ ਤੇ 1500 ਦਾ 1500 ਹੀ ਪੜ੍ਹਿਆ ਲਿਖਿਆ। ਹੁਣ ਪੜ੍ਹੇ ਲਿਖੇ ਉੱਤੇ ਤੇ ਨਾ ਰਾਜ ਹੋ ਸਕਦਾ। ਉਹ ਤਾਂ ਪੁੱਛੇਗਾ ਵੀ ਜਿਹੜੇ ਅਸੀਂ ਤੈਨੂੰ ਪੈਸੇ ਦਿੰਦੇ ਉਹ ਕਿੱਥੇ ਜਾਂਦੇ ਆ?
ਯਾਦ ਰੱਖੀਏ, 30 ਸਾਲਾਂ ਦੇ ਵਿੱਚ ਜਦੋਂ ਮੁੜ ਕੇ ਉਸ ਪਿੰਡ ਵਿੱਚ ਵੇਖਿਆ ਗਿਆ ਤੇ ਸਿਰਫ 11 ਬੰਦੇ ਪੜ੍ਹੇ ਸੀ। ਅੱਜ ਇਸ ਤਰ੍ਹਾਂ ਪੜ੍ਹਾਈਆਂ ਤਾਂ ਹੋ ਰਹੀਆਂ ਨੇ, ਪਰ ਪੜ੍ਹਾਈਆਂ ਠੇਕੇ ਉੱਤੇ ਹੋ ਗਈਆਂ ਸਾਰੀਆਂ। ਸਰਕਾਰਾਂ ਨੇ ਪਿਛਾਂਹ ਖਿੱਚ ਲਿਆ, ਉਧਰੋਂ ਪੈਸੇ ਕਮਾ। ਹੁਣ 19-19 ਕਰੋੜ ਰੁਪਈਆ ਜਿਹੜਾ ਸਕੂਲ ਕਮਾ ਰਿਹਾ, ਉਹ ਅਸੀਂ ਕਹਿੰਦੇ ਬਸ ਸਾਡਾ ਬੱਚਾ ਪੜ੍ਹ ਰਿਹਾ ਹੈ, ਪਰ ਯਾਦ ਰੱਖੀਏ, ਜੋ ਕੁਝ ਪੜ੍ਹਨਾ ਸੀ ਉਹ ਸਾਨੂੰ ਮਿਲਦਾ ਨਹੀਂ ਹੈ। ਸਕੂਲਾਂ ਵਿੱਚ ਹਰੀ ਸਿੰਘ ਨਲੂਆ ਪੜ੍ਹਾਇਆ ਜਾਂਦਾ ਕਿਤੇ? ਸਿੱਖ ਇਤਿਹਾਸ ਜਾਂ ਸਿੱਖ ਰਾਜ ਬਾਰੇ ਕੁਝ ਦੱਸਿਆ ਜਾਂਦਾ? ਅਸੀਂ ਤਾਂ ਅੱਜ ਤੱਕ ਹਰਿਮੰਦਰ ਸਾਹਿਬ ਜੈਕਾਰਾ ਨਹੀਂ ਸ਼ੁਰੂ ਕਰਾ ਸਕੇ, ਜਿਹੜਾ ਅੰਗਰੇਜ਼ਾਂ ਨੇ ਬੰਦ ਕੀਤਾ ਸੀ। ਹਰਿਮੰਦਰ ਸਾਹਿਬ ਦੋਹਰਾ ਬੰਦ ਕੀਤਾ ਹੈ, ਅਜੇ ਤੱਕ ਕੋਈ ਜਾ ਕੇ ਉਹ ਪੜ੍ਹਾ ਨਹੀਂ ਸਕਿਆ, ਉਹਦਾ ਪੱਗਾਂ ਬੰਨ੍ਹੀ ਫਿਰਦੇ ਆ। ਪਰ ਕੀ ਕਰੀਏ, ਜਿਨ੍ਹਾਂ ਨੂੰ ਅਸੀਂ ਜ਼ਿੰਮੇਵਾਰੀ ਦਿੱਤੀ ਹੋਈ ਹੈ, ਉਹਨਾਂ ਵਿੱਚ ਕੋਈ ਸਿੱਖ ਹੀ ਨਹੀਂ ਦੀਂਹਦਾ। ਗੁਲਾਮ ਨੇ ਵਿਚਾਰੇ, ਤਨਖਾਹਾਂ ਲੈਂਦੇ ਆ, ਕਹਿੰਦੇ ਸਾਡੀ ਡਿਊਟੀ ਹੈ। ਜਿਸ ਦਿਨ ਇਸ ਚੀਜ਼ ਦਾ ਖਿਆਲ ਆਇਆ, ਖਿਆਲ ਤਾਂ ਆਉਣਾ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਹਜ਼ੂਰੀ, ਸਤਿਗੁਰਾਂ ਦਾ ਤਰਲਾ, ਆਪਣੇ ਬੱਚਿਆਂ ਨੂੰ ਇਹ ਗਿਆਨ ਜ਼ਰੂਰ ਵੰਡਿਆ ਕਰੀਏ। ਮੈਨੂੰ ਖੁਸ਼ੀ ਇਸ ਗੱਲ ਦੀ ਵੀ ਤੁਸੀਂ ਢਾਡੀ ਜਥਾ ਸੱਦ ਕੇ ਗੁਰੂ ਕਾ ਇਤਿਹਾਸ ਸਰਵਣ ਕਰ ਰਹੇ ਹੋ। ਨਹੀਂ ਤੇ ਆਮ ਨਗਰਾਂ ਦੇ ਵਿੱਚ, ਖਾਸ ਕਰਕੇ ਸਾਡੇ ਇਲਾਕੇ ਵਿੱਚ ਇਸ ਤਰ੍ਹਾਂ ਬਹੁਤਾ ਹੋ ਗਿਆ। ਜਦੋਂ ਜਥੇ ਦੀ ਗੱਲ ਆਉਂਦੀ, ਪਹਿਲਾਂ ਸਾਰਾ ਖਰਚ ਕਰੀ ਜਾਣਗੇ, ਗੁਰਦੁਆਰਾ ਬੜਾ ਵਧੀਆ ਬਣਾ ਲੈਣਗੇ। ਜਦੋਂ ਗ੍ਰੰਥੀ ਸਿੰਘ ਦੀ ਤੇ ਜਥੇ ਦੀ ਗੱਲ ਆਏਗੀ, ਫਿਰ ਕਹਿਣਗੇ ਕੋਈ ਸਸਤਾ ਜਿਹਾ ਨਹੀਂ ਮਿਲਦਾ, ਕੋਈ ਮਾੜਾ ਮੋਟਾ ਹੋਵੇ। ਸੁਣਨਾ ਤੁਸੀਂ ਗੁਰੂ ਕਾ ਇਤਿਹਾਸ ਹੈ, ਸੁਣਨੀ ਤੁਸੀਂ ਗੁਰੂ ਕੀ ਬਾਣੀ ਦੀ ਵਿਚਾਰ ਹੈ, ਤਾਂ ਮਾੜਾ ਮੋਟਾ ਬੰਦਾ ਕਰ ਲੇਗਾ ਜੀ। ਜਿਹੜੇ ਬੰਦੇ ਨੂੰ ਪਤਾ ਹੀ ਕੋਈ ਨਹੀਂ, ਉਹ ਤਾਂ ਫਿਰ ਤੁੰਬੀ ਵਾਲਾ ਹੀ ਆ ਨਾ, ਕੋਈ ਛਬੀਲੇ ਵਰਗਾ ਆਊ ਤੇ ਉਹਨੂੰ ਭਾਵੇਂ 100 ਰੁਪਈਆ ਦੇ ਦਿਓ, ਉਹਨੇ ਤੇ ਆਖਣਾ ਕੰਮ ਚੱਲ ਜਾਣਾ। ਪਰ ਮਹਾਰਾਜ ਨੇ ਸਰਦਾਰੋ, ਜਿੱਥੇ ਤੁਹਾਨੂੰ ਸਰਦਾਰੀਆਂ ਦਿੱਤੀਆਂ, ਉੱਥੇ ਤਿੰਨ ਚੀਜ਼ਾਂ ਮਹਾਰਾਜ ਨੇ ਦਿੱਤੀਆਂ ਖਾਸ: ਢਾਡੀ ਸਿੰਘ, ਰਾਗੀ ਸਿੰਘ, ਕਥਾਵਾਚਕ ਤੇ ਗੁਰਦੁਆਰੇ ਸਾਹਿਬ ਦੇ ਗ੍ਰੰਥੀ ਸਿੰਘ। ਇਹ ਮਹਾਰਾਜ ਨੇ, ਬਾਕੀ ਲੋਕਾਂ ਨੇ ਕੋਈ ਪ੍ਰੋਗਰਾਮ ਕਰਨਾ ਹੋਏ ਤਾਂ ਕਲਾਕਾਰ ਬਾਹਰੋਂ ਸੱਦਣੇ ਪੈਂਦੇ ਐ। ਤੁਸੀਂ ਕੋਈ ਘਰ ਵਿੱਚ ਪ੍ਰੋਗਰਾਮ ਰੱਖਦੇ ਹੋ, ਸਤਿਗੁਰਾਂ ਨੇ ਨਿਵਾੜ ਕੇ ਢਾਡੀ ਸਿੰਘ ਦਿੱਤੇ ਤੁਹਾਨੂੰ। ਜਦੋਂ ਕੋਈ ਖੁਸ਼ੀ ਦਾ ਪ੍ਰੋਗਰਾਮ ਆਉਂਦਾ, ਤੁਸੀਂ ਢਾਡੀ ਸਿੰਘਾਂ ਨੂੰ ਬੁਲਾਉਂਦੇ ਹੋ। ਮਹਾਰਾਜ ਨੇ ਹੁਕਮ ਵੀ ਕੀਤਾ, ਸਿੱਖੋ ਮੇਰੇ ਮੋਹਨ ਸਰਵਣੀ ਨਾ ਸੁਨਾਏ। ਕੀ ਨਾ ਸਰਵਣੀ ਸਾਏ? ਮੇਰੇ ਮੋਹਨ ਸਰਵਣੀ ਨਾ ਸੁਨਾਏ, ਰਾਗ ਨਾਦ ਧੁਨ ਬੋਲਤ ਬੋਲ ਅਜਾਏ। ਕਹਿਣ ਲੱਗੇ, ਅਜਾਈਂ ਗੱਲਾਂ ਜਿਹੜੇ ਬੰਦੇ ਕਰਦੇ ਨੇ, ਗਾਉਂਦੇ ਨੇ ਲਿਖ ਲਿਖ ਕੇ, ਉਹਨਾਂ ਕਲਾਕਾਰ, ਉਹਨਾਂ ਨੂੰ ਸਾਕਤ ਆਖਿਆ ਮਹਾਰਾਜ ਨੇ। ਸਾਕਤ ਕੀ ਧੁਨ। ਕਿਤੇ ਗੀਤ ਨਾ ਸੁਣਦਾ ਰਹੀਂ ਸਿੱਖਾ, ਤੇਰੇ ਕੰਨਾਂ ਵਿੱਚ ਗੀਤ ਨਹੀਂ ਪੈਣੇ ਚਾਹੀਦੇ। ਕੀ ਪੈਣੇ ਚਾਹੀਦੇ? ਆਖਿਆ ਕਿਹਨੇ ਭਲਾ? ਜਿਸ ਬਾਬੇ ਨੇ ਕੀਰਤਨ ਸਾਡੀ ਝੋਲੀ ਵਿੱਚ ਪਾਇਆ, ਧੰਨ ਗੁਰੂ ਨਾਨਕ ਮਹਾਰਾਜ। ਉੱਚਾ ਕੂਕੈ ਵਾਧਾ ਗਾਵੈ, ਜੋਧਾ ਕਾ ਵਿਚਾਰ। ਜੋਧਿਆਂ ਦੀਆਂ ਵਿਚਾਰਾਂ ਸੁਣੇਗਾ, ਵਾਰਾਂ ਤੇ ਜੋਧਾ ਬਣੇਗਾ। ਤੇ ਜੇ ਜਨਾਨੀਆਂ ਤੇ ਅੰਗਾਂ ਤੇ ਲਿਖੇ ਹੋਏ ਗੀਤ ਗੁਣੇ ਸੁਣੇਗਾ ਤੇ ਫਿਰ ਖੁਸਰਾ ਹੀ ਬਣੇਗਾ, ਫਿਰ ਉਹਨਾਂ ਵਾਂਗੂ ਮਿਆਉ ਮਿਆਉ ਹੀ ਕਰਦਾ ਰਹੇਗਾ।
ਪਰ ਮਰਦ ਬਣਨਾ ਹੈ ਤੇ ਫਿਰ ਸਤਿਗੁਰਾਂ ਦਾ ਸਚਿਆਰ ਸਿੱਖ ਬਣ। ਆਓ, ਉਹਨਾਂ ਮਹਾਨ ਮਰਦਾਂ ਦੀ ਗਾਥਾ ਤੁਹਾਡੇ ਸਾਹਮਣੇ ਰੱਖਣ ਲੱਗੇ ਹਾਂ। ਮੇਰੇ ਸਤਿਕਾਰਯੋਗ ਵੀਰ ਸਿਮਰਨਜੀਤ ਸਿੰਘ ਜੀ ਯੂਕੇ ਵਾਲੇ, 200 ਰੁਪਇਆ ਉਹਨਾਂ ਵੱਲੋਂ ਗੁਰੂ ਕੇ ਕੀਰਤਨ ਨੂੰ ਪਹੁੰਚਾ ਹੈ। ਮੇਰੇ ਸਤਿਕਾਰਯੋਗ ਮਾਸਟਰ ਹਰਚਰਨ ਸਿੰਘ ਜੀ, ਮੈਨੂੰ ਬੜੀ ਖੁਸ਼ੀ ਹੋਈ ਵੀ ਸਾਡੇ ਬਿਲਕੁਲ ਲਾਗੇ ਨਗਰ ਦੇ ਪੜ੍ਹਾਉਂਦੇ ਨੇ ਭੈਣੀਆਂ ਦੇ ਵਿੱਚ, ਉੱਥੇ ਸਾਡੀ ਜ਼ਮੀਨ ਹੈ। ਤੇ ਮੈਨੂੰ ਜਦੋਂ ਉਹਨਾਂ ਤੇ ਫੋਨ ਤੇ ਗੱਲ ਹੋਈ ਤੇ ਕਹਿਣ ਲੱਗੇ, ਤੁਹਾਡੇ ਲਾਗੇ ਰਹਿੰਦੇ ਆ। ਮੈਂ ਕਿਹਾ, ਤਾਂ ਵਧੀਆ ਹੋ ਗਿਆ ਜੀ। ਬਾਬਾ ਸੁੱਚਾ ਸਿੰਘ ਜੀ ਤੁਹਾਡੇ ਇਲਾਕੇ ਦੇ ਸਨਮਾਨਯੋਗ ਹਸਤੀ ਹੈ। ਅਸੀਂ ਜਿੱਥੇ ਇਸ ਲੀਡਰਾਂ ਨੂੰ ਸਨਮਾਨ ਦੇਣਾ ਹੈ, ਉੱਥੇ ਇਹਨਾਂ ਗੁਰਮੁਖਾਂ ਨੂੰ ਸਨਮਾਨ ਦਈਏ ਜਿਨ੍ਹਾਂ ਨੇ ਸਾਨੂੰ ਗਾਡੀ ਰਾਹ ਦੱਸਣਾ ਹੈ। ਉਹਨਾਂ ਵੱਲੋਂ ਬਹੁਤ ਸਾਰੀ ਮਾਇਆ, 100 ਰੁਪਏ, 100-100 ਰੁਪਇਆ ਪਹੁੰਚਿਆ। ਮਹਾਰਾਜ ਜੀ ਚੜ੍ਹਦੀ ਕਲਾ ਆਪਣੇ ਦਰੋਂ ਕਰੋ, ਰਹਿਮਤਾਂ ਕਰਨ। ਆਓ ਕੁਝ ਕਹਿਣ ਦਾ ਯਤਨ ਕਰੀਏ। ਮੇਰੇ ਕਲਗੀਧਰ ਮਹਾਰਾਜ ਨੇ 33 ਸਾਲ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਵਸਾਈ ਸੀ। ਮਹਾਰਾਜ ਜੀ ਨੂੰ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤਿਆਗਣੀ ਪਈ ਹੈ। ਤੁਰ ਪਏ ਸੱਚੇ ਪਾਤਸ਼ਾਹ ਛੱਡ ਮਹਿਲ ਮੁਨਾਰੇ, ਮਾਤਾ ਗੁਜਰੀ ਨਾਲ ਸੀ ਤੇ ਚਾਰ ਦੁਲਾਰੇ। ਧਰਤੀ ਪੁਰੀ ਉਹਨਾਂ ਦੀ ਪਈ ਤਾਹਾਂ ਮਾਰੇ, ਮੈਨੂੰ ਕਦੋਂ ਹੋਣਗੇ ਦਾਤਿਆ ਫਿਰ ਦਰਸ਼ਨ ਦੀਦਾਰੇ। ਉਹਦੇ ਦਿਲ ਵਿੱਚ ਰਹਿ ਗਏ ਨੂਰ ਜੀ ਕਈ ਚਾਅ ਕੁਆਰੇ। ਅਨੰਦਪੁਰ ਨੂੰ ਕਿਹਾ, ਗੁਰਦੇਵ ਸੱਚੇ, ਗੁਰਦੇਵ ਗੁਰ ਜੀ, ਅਸੀਂ ਪਰਤ ਕੇ ਤੇਰੇ ਕੋਲ ਆਵਣਾ ਨਹੀਂ, ਰੱਖੀਂ ਯਾਦ ਨਾ ਸਾਨੂੰ ਵਿਸਾਰ ਦੇਵੀਂ, ਅਸੀਂ ਪੈਰ ਮੁੜ ਕੇ ਇੱਥੇ ਪਾਵਣਾ ਨਹੀਂ। ਜੋਰਾਵਰ ਤੇ ਫਤਿਹ ਨੂੰ ਫਤਿਹ ਕਹਿੰਦੇ, ਜਿਨ੍ਹਾਂ ਮੂੰਹ ਮੁੜ ਤੈਨੂੰ ਵਿਖਾਵਣਾ ਨਹੀਂ। ਮੇਰੇ ਕਲਗੀਧਰ ਮਹਾਰਾਜ ਜੀ ਭਰੇ ਦਿਲ ਨਾਲ ਛੱਡ ਮਹਿਲ ਸੁੰਨੇ। ਸੰਤ ਸੂਰਮੇ ਨੇ ਵਾਗਾਂ ਮੋੜ ਲਈਆਂ, 33 ਵਰਸ ਗੁਜ਼ਾਰੇ ਜਿਸ ਧਰਤ ਉੱਤੇ, ਅੱਜ ਉਸ ਨਾਲੋਂ ਸਾਂਝਾਂ ਤੋੜ ਦਿੱਤੀਆਂ। ਮੇਰੇ ਕਲਗੀਧਰ ਮਹਾਰਾਜ ਜੀ ਸਰਸਾ ਨਦੀ ਦੇ ਕਿਨਾਰੇ ਤੇ ਆਉਂਦੇ ਆ। ਕਿਤੇ ਸਿੱਧੇ ਨਹੀਂ ਆ ਗਏ ਵੀ ਅਨੰਦਪੁਰ ਸਾਹਿਬ ਛੱਡ ਕੇ ਤੁਰ ਪਏ। ਵੱਖ-ਵੱਖ ਡਿਊਟੀਆਂ ਲਾਈਆਂ। ਭਾਈ ਉਦੇ ਸਿੰਘ ਜੀ, ਭਾਈ ਮਨੀ ਸਿੰਘ ਸਾਹਿਬ ਦੇ ਬੇਟੇ ਸਨ। 5, 10 ਬੇਟੇ ਸੀ ਭਾਈ ਮਨੀ ਸਿੰਘ ਸਾਹਿਬ ਦੇ, ਪੰਜ ਸਤਿਗੁਰਾਂ ਨੂੰ ਅਰਪਣ ਕੀਤੇ ਸੀ। ਭਾਈ ਬਚਿੱਤਰ ਸਿੰਘ, ਭਾਈ ਉਦੇ ਸਿੰਘ, ਭਾਈ ਅਨੰਦ ਸਿੰਘ, ਭਾਈ ਅਜਾਇਬ ਸਿੰਘ। ਇਹਨਾਂ ਵਿੱਚੋਂ ਜਿਹੜੇ ਨਾਮਵਰ ਸੂਰਮੇ ਨੇ, ਉਹ ਭਾਈ ਬਚਿੱਤਰ ਸਿੰਘ ਤੇ ਉਦੇ ਸਿੰਘ ਹਨ। ਭਾਈ ਉਦੇ ਸਿੰਘ ਸਾਹਿਬ ਦੀ ਡਿਊਟੀ ਲਾਈ ਸ਼ਾਹੀ ਟਿੱਬੀ ਤੇ। ਕਹਿਣ ਲੱਗੇ, ਇਸ ਬੰਨਿਓਂ ਬੇਈਮਾਨ ਬੰਦਿਆਂ ਨੇ ਆਉਣਾ, ਬੇਈਮਾਨ, ਜਿਨ੍ਹਾਂ ਨੇ ਗਊ ਭੇਜ ਕੇ ਆਪਣੇ ਮੂੰਹ ਵਿੱਚ ਘਾਹ ਲੈ ਕੇ, ਵਾਹਿਗੁਰੂ, ਨਾਮ ਵਿਸਰ ਗਿਆ। ਬਾਬਾ ਜੀ, ਕੀ ਨਾਮ ਬਾਬੇ ਹੋਣਾਂ ਦਾ? ਅੱਛਾ ਜੀ, ਬਹੁਤ ਸਾਰਾ ਸਤਿਕਾਰ, ਸਨਮਾਨਯੋਗ ਹਸਤੀਆਂ ਹਨ ਇਹ ਸਾਰੀਆਂ। ਮਹਾਰਾਜ ਜੀ ਕਿਰਪਾ ਕਰਨ। ਹੋਰ ਵੀਰ ਜੀ ਗੁਰੂ ਕੀ ਕੀਰਤਨ ਨੂੰ ਉਹਨਾਂ ਵੱਲੋਂ ਆ ਕਾਕਾ ਉੱਥੇ ਪੈਸੇ ਪਾ ਦੇ। ਬਹੁਤ ਸਾਰਾ ਮਾਣ ਪਹੁੰਚਾਏ, ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ।
ਭਾਈ ਉਦੇ ਸਿੰਘ ਸ਼ਾਹੀ ਟਿੱਬੀ ਤੇ। ਬੇਈਮਾਨ ਬੰਦੇ ਕਿਹੜੇ ਜੀ? ਜਿਨ੍ਹਾਂ ਗਊ ਥਾਲੀ ਵਿੱਚ ਰੱਖ ਕੇ ਤੇ ਮੂੰਹ ਵਿੱਚ ਘਾਹ ਲੈ ਕੇ ਆਖਿਆ ਜੀ ਇਹ ਵੀ ਤੁਹਾਡੀ ਨਿਤਾਣੀ ਗਊ ਐ, ਅਸੀਂ ਸਾਰੇ ਗਊ ਹੀ ਆ ਜੀ। ਮਹਾਰਾਜ ਨੇ ਆਖਿਆ ਅਸੀਂ ਜਾਨਵਰ ਤੇ ਇਤਬਾਰ ਨਹੀਂ ਕਰਦੇ, ਜਿਹੜਾ ਹੈ ਹੀ ਜਾਨਵਰ ਪਸ਼ੂ ਹੈ, ਉਹਦਾ ਕੀ ਇਤਬਾਰ ਕਰਨਾ ਜੀ, ਕਿਹੜੇ ਵੇਲੇ ਖੁਰਲੀ ਢਾਹ ਦੇ। ਪਰ ਮਹਾਰਾਜ ਨੇ ਆਖਿਆ ਤੁਹਾਡਾ ਧਰਮ ਦਾ ਚਿੰਨ੍ਹ ਹੈ ਇਸ ਕਰਕੇ। ਤੇ ਦੂਸਰੇ ਬੰਨੇ ਇਸਲਾਮ ਧਰਮ ਵੱਲੋਂ ਵੀ ਕੁਰਾਨ ਸ਼ਰੀਫ ਦੀ ਜਿਲਦ ਉੱਤੇ ਲਿਖਤ ਆਈ ਸੀ ਵੀ ਮਹਾਰਾਜ ਸਹੁੰ ਖਾਂਦੇ ਆ, ਛੱਡ ਦਿਓ। ਸਤਿਗੁਰਾਂ ਨੇ ਆਖਿਆ ਚਲੋ ਧਰਮ ਦਾ ਗ੍ਰੰਥ ਹੈ, ਤੁਹਾਡਾ ਇਤਬਾਰ ਕਰ ਲੈਂਦੇ। ਜੇ ਅਸੀਂ ਕਹੀਏ ਨਾ ਅੱਜ ਵੀ ਗੁਰੂ ਨਾਲ ਧੋਖਾ ਕੀਤਾ, ਗੁਰੂ ਨਾਲ ਕੋਈ ਧੋਖਾ ਨਹੀਂ ਕਰ ਸਕਦਾ। ਉਹ ਤਾਂ ਸਤਿਗੁਰੂ ਸਮਰੱਥ ਨੇ। ਉਹ ਤਾਂ ਬੰਦਾ ਇੰਨਾ ਕੁ ਵੀ ਸੋਚੇ, ਕਿਣਕਾ ਇੱਕ ਫੁਰਨਾ ਵੀ ਲਵੇ ਨਾ, ਤਾਂ ਵੀ ਗੁਰੂ ਨੂੰ ਪਤਾ ਹੁੰਦਾ ਹੈ ਵੀ ਫੁਰਨਾ ਲੈ ਰਿਹਾ ਹੈ। ਮੇਰੇ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਉਹ ਬੰਦੇ ਆਉਣੇ ਨੇ ਜਿਹੜੇ ਬੇਈਮਾਨ ਤੇ ਕਿਰਤਘਣ ਨੇ। ਮਹਾਰਾਜ ਕਿਰਤਘਣ ਵੀ? ਸਤਿਗੁਰ ਕਹਿਣਗੇ ਕਿਰਤ ਕਰਨਗੇ ਇਸ ਕਰਕੇ ਹੈ ਵੀ ਸਾਡੇ ਪਿਤਾ ਨੇ ਇਹਨਾਂ ਦੇ ਧਰਮ ਨੂੰ ਰੱਖਣ ਵਾਸਤੇ ਏਡਾ ਵੱਡਾ ਪਰਉਪਕਾਰ ਕੀਤਾ ਤੇ ਇਹ ਲੋਕ ਭੁੱਲ ਗਏ ਹੈ। ਉਧਰੋਂ ਆਉਣਾ ਸੀ ਅਜਮੇਰ ਚੰਦ, ਭੀਮ ਚੰਦ ਦਾ ਬੇਟਾ, 22 ਹੁਕਮਰਾਨ ਲੈ ਕੇ, 22 ਧਾਰ ਦੇ ਰਾਜੇ। ਉਦੋਂ 22 ਰਹਿ ਗਏ ਸੀ, ਪਹਿਲਾਂ 52 ਸੀ। 52 ਰਿਆਸਤਾਂ ਸੀ, ਸਰਕਾਰਾਂ ਖਾ ਗਈਆਂ, ਹੇਰਾ ਫੇਰੀ ਨਾਲ ਔਰੰਗਜ਼ੇਬ ਖਾ ਗਿਆ, ਰਹਿ ਗਈਆਂ 22। ਉਦੇ ਸਿੰਘ ਦੀ ਡਿਊਟੀ ਉੱਥੇ ਲੱਗਦੀ ਹੈ ਤੇ ਝੱਖੀਆਂ ਪਿੰਡ ਦੇ ਵਿੱਚ ਡਿਊਟੀ ਲੱਗਦੀ ਹੈ ਸਰਦਾਰ ਆਲਮ ਸਿੰਘ। ਸਰਦਾਰ ਆਲਮ ਸਿੰਘ ਦੀ ਧਰਮ ਪਤਨੀ ਬੀਬੀ ਭਿੱਖਾ ਸਿੰਘ ਔਰ ਬੀਬੀ ਭਿੱਖਾ ਸਿੰਘ ਦਾ ਪਿਤਾ ਸਰਦਾਰ ਬੱਜਰ ਸਿੰਘ, ਬੀਬੀ ਭਿੱਖਾ ਸਿੰਘ ਦਾ ਭਰਾ ਸਰਦਾਰ ਵੀਰ ਸਿੰਘ, ਉਹਨਾਂ ਦੀ ਡਿਊਟੀ ਝੱਖੀਆਂ ਦੀ ਜੂਹ ਵਿੱਚ ਲੱਗਦੀ ਹੈ। ਇਸ ਬੰਨਿਓਂ ਮੁਗਲ ਸਰਕਾਰ ਨੇ ਪੈਣਾ, ਮੁਗਲਾਂ ਨੇ, ਜਿਨ੍ਹਾਂ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਹੋਇਆ ਸੀ। ਸਾਰੇ ਉੱਥੋਂ ਹੀ ਨਹੀਂ ਸੀ ਪਏ, ਕੁਝ ਇਧਰੋਂ ਸਰਹੰਦ ਵੱਲੋਂ ਵੀ ਗਏ। ਮਹਾਰਾਜ ਨੇ ਇਹਨਾਂ ਦੀ ਡਿਊਟੀ ਲਾਈ। ਸਰਦਾਰ ਬੱਜਰ ਸਿੰਘ ਉਹ ਮਹਾਨ ਹਸਤੀ ਹੈ ਜਿਨ੍ਹਾਂ ਨੇ ਕਲਗੀਧਰ ਮਹਾਰਾਜ ਨੂੰ ਸ਼ਸਤਰ ਵਿਦਿਆ ਸਿਖਾਈ, ਸਤਿਗੁਰਾਂ ਦੇ ਸ਼ਸਤਰ ਵਿਦਿਆ ਦੇ ਉਸਤਾਦ ਨੇ। ਵੇਖੋ ਕੁਦਰਤ ਮਾਲਕ ਦੀ, ਧੀ ਬੱਜਰ ਸਿੰਘ ਦੀ ਹੈ, ਪਰ ਕਿੰਨੀ ਬਹਾਦਰ ਹੈ, ਕਿਉਂਕਿ ਬੀਬੀਆਂ ਦੇ ਨਾਮ ਦੇ ਮਗਰ ਕੌਰ ਲੱਗਦਾ ਹੈ, ਇਸ ਬੀਬੀ ਦੇ ਮਗਰ ਸਿੰਘ ਲੱਗਦਾ ਹੈ। ਕਿਉਂ ਕਿ ਇਹ ਆਪਣੇ ਪਿਤਾ ਤੋਂ ਸ਼ਸਤਰ ਵਿਦਿਆ ਐਡੇ ਜ਼ਬਰਦਸਤ ਸਿੱਖੀ ਸੀ ਕਿ ਜੰਗੀ ਬਾਣਾ ਤੇ ਮਰਦਾਵਾਂ ਬਾਣਾ ਪਾ ਕੇ ਰੱਖਦੀ ਸੀ। ਜਦੋਂ ਸਤਿਗੁਰੂ ਕੋਈ ਜੰਗ ਦੀ ਗੱਲ ਕਰਦੇ, ਛਾਲ ਮਾਰ ਕੇ ਪਹਿਲਾਂ ਆਉਂਦੀ ਸੀ, ਮਹਾਰਾਜ ਮੈਂ ਨਾ ਪਿੱਛੇ ਰਹਿ ਜਾ। ਇਹਦੀ ਡਿਊਟੀ ਵੇਖੋ, ਸਹੁਰਾ ਤੇ ਜਵਾਈ ਧੀ ਤੇ ਨਾਲ ਬੀਬੀ ਦਾ ਦਿਓਰ, ਉਹਨਾਂ ਦੀ ਡਿਊਟੀ ਲੱਗਦੀ ਹੈ ਵੀ ਤੁਸੀਂ ਇਸ ਬੰਨੇ ਫੌਜ ਨੂੰ ਡੱਕਣਾ। ਅਸੀਂ ਇਸੇ ਤਰ੍ਹਾਂ ਕਹਦੇ ਅਨੰਦਪੁਰ ਸਾਹਿਬ ਛੱਡਤਾ, ਫੌਜ ਨੇ ਹਮਲਾ ਕਰਤਾ, ਤੁਸੀਂ ਇੱਧਰ ਨੂੰ ਡੱਕਣਾ ਹੈ। ਤੇ ਜਦੋਂ ਸਰਸਾ ਪਾਰ ਕਰਨੀ ਸੀ, ਅਗਲੇ ਬੰਨੇ ਜਿਹੜਾ ਹਮਲਾ ਹੋਣਾ ਸੀ ਉਹ ਰੰਗੜਾਂ ਨੇ ਕਰਨਾ ਸੀ। ਮਹਾਰਾਜ ਨੇ ਉਹਨਾਂ ਨੂੰ ਡੱਕਣ ਵਾਸਤੇ ਸਰਦਾਰ ਬਚਿੱਤਰ ਸਿੰਘ ਦੀ ਡਿਊਟੀ ਲਾਈ। ਬਚਿੱਤਰ ਸਿੰਘ ਨੂੰ 100 ਸਿੰਘ ਦਿੱਤਾ, ਉਦੇ ਸਿੰਘ ਨੂੰ 50 ਸਿੰਘ ਦਿੱਤੇ। ਔਰ ਯਾਦ ਰੱਖੀਏ, ਜਦੋਂ ਸਤਿਗੁਰੂ ਜੀ ਸਰਸਾ ਨਦੀ ਦੇ ਕਿਨਾਰੇ ਤੇ ਆਉਂਦੇ ਨੇ, ਉਸ ਵੇਲੇ ਪਿੱਛੋਂ ਹਮਲਾ ਹੁੰਦਾ ਹੈ ਤੇ ਅਗਲੇ ਬੰਨੇ ਸਰਸਾ ਸ਼ੂਕ ਰਹੀ ਹੈ। ਬਣੀ ਆਣ ਕੇ ਪੰਥ ਤੇ ਤਦ ਔਕੜ ਭਾਰੀ, ਪਿੱਛੋਂ ਵੈਰੀ ਆ ਪਿਆ ਲਿਆ ਤਾਕਤ ਸਾਰੀ, ਅੱਗੇ ਠਾਠਾਂ ਮਾਰਦੀ ਸਰਸਾ ਤਿਆਰੀ, ਕੰਢੇ ਆਸਣ ਲਾ ਲਏ ਗੁਰ ਪਰਉਪਕਾਰੀ, ਆਸਾ ਜੀ ਦੀ ਵਾਰ ਪੜ੍ਹ ਅਰਦਾਸ ਗੁਜ਼ਾਰੀ। ਇੰਨਾ ਸਮਾਂ ਅਜੀਤ ਸਿੰਘ ਹੱਥ ਪਕੜ ਦੁਧਾਰੀ, ਉਹ ਪਿੱਛੇ ਵੈਰੀ ਰੋਕਿਆ ਜੰਗ ਹੋਇਆ ਭਾਰੀ। ਪਾਰ ਹੋਏ ਜਦ ਨਦੀ ਤੋਂ ਸਤਿਗੁਰ ਨਿਰੰਕਾਰੀ, ਮਿਲਿਆ ਆਣ ਅਜੀਤ ਸਿੰਘ ਬਾ ਤੇਗ ਕਰਾਰੀ। ਐਡਾ ਜ਼ਬਰਦਸਤ ਹਮਲਾ ਸੀ। ਸਤਿਗੁਰਾਂ ਨੂੰ ਆਸਾ ਦੀ ਵਾਰ ਕਰਦਿਆਂ ਕਰਦਿਆਂ ਸਿੰਘਾਂ ਨੇ ਆਖਿਆ, ਮਹਾਰਾਜ ਫੌਜ ਆ ਗਈ, ਨੁਕਸਾਨ ਹੋਏਗਾ। ਮਹਾਰਾਜ ਨੇ ਆਖਿਆ, ਸਾਰਾ ਪੰਥ ਖਤਮ ਹੋ ਜਾਏ ਅੰਮ੍ਰਿਤ ਵੇਲੇ, ਮੈਨੂੰ ਕੋਈ ਗਿਲਾ ਨਹੀਂ, ਕਿਉਂਕਿ ਯਾਰ ਇਸ ਵੇਲੇ ਅੰਮ੍ਰਿਤ ਰਸ ਪ੍ਰਾਪਤ ਕਰ ਲਿਆ ਖਾਲਸਾ। ਸ਼ਬਦ ਵਿੱਚ ਇਹ ਭੇਦ ਹੋਇਆ ਤੇ ਜੇ ਭੇਦ ਹੀ ਹੋ ਕੇ ਰਹਿ ਜੇ ਤੇ ਚੜ੍ਹਦੀ ਕਲਾ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ
ਉਤਰੇ ਪਾਰ।
ਇਹ ਪਾਰ ਹੋ ਜਾਣਗੇ। ਇਹ ਸ਼ਬਦ ਦੀ ਆਰਾਧਨਾ ਕਰ ਰਹੇ ਹਨ। ਮਹਾਰਾਜ ਜੀ ਸਰਸਾ ਨਦੀ ਲੰਘਦੇ ਲੰਘਦਿਆਂ ਲੰਘਦਿਆਂ ਭਾਈ ਮਨੀ ਸਿੰਘ ਸਾਹਿਬ ਦੀ ਡਿਊਟੀ ਸੀ, ਤੁਸੀਂ ਗੁਰੂ ਕੇ ਮਹਿਲਾਂ ਨੂੰ ਲੈ ਕੇ, ਔਰ ਨਾਲ ਸਨ ਭਾਈ ਨਿਗਾਹੀਆ ਸਿੰਘ। ਇਹ ਕੌਣ ਹੈ ਭਾਈ ਨਿਗਾਹੀਆ ਸਿੰਘ? ਜਿਸ ਵਣਜਾਰੇ ਨੇ, ਲੱਖੀ ਸ਼ਾਹ ਵਣਜਾਰੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਵਾਸਤੇ ਆਪਣਾ ਘਰ ਫੂਕਿਆ, ਉਹਨਾਂ ਦਾ ਬੇਟਾ ਹੈ। ਅੱਠਾਂ ਬੇਟਿਆਂ ਵਿੱਚੋਂ ਤਿੰਨ ਬੇਟੇ ਸਤਿਗੁਰਾਂ ਨੂੰ ਭੇਟਾ ਕੀਤੇ ਸੀ ਲੱਖੀ ਸ਼ਾਹ ਵਣਜਾਰੇ ਨੇ। ਲੱਖੀ ਸ਼ਾਹ ਵਣਜਾਰਾ ਤੇ ਉਧਰੋਂ ਮੱਖਣ ਸ਼ਾਹ ਵਣਜਾਰਾ। ਮੱਖਣ ਸ਼ਾਹ ਇੱਕ ਉਹਦਾ ਬੇਟਾ ਹੈ ਖੁਸ਼ਹਾਲ ਸਿੰਘ, ਉਹਦੀ ਡਿਊਟੀ ਵੀ ਭਾਈ ਬਚਿੱਤਰ ਸਿੰਘ ਦੇ ਨਾਲ ਲੱਗੀ ਸੀ। ਮੇਰੇ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਸਰਸਾ ਨੂੰ ਪਾਰ ਕਰਦੇ ਐ, ਇਸ ਜੰਗ ਦੇ ਵਿੱਚ ਮਾਤਾ ਗੁਜਰ ਕੌਰ ਜੀ, ਮਾਸੂਮ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਇਹਨਾਂ ਦੇ ਨਾਲ ਦੁੰਨਾ ਸਿੰਘ ਹਡੂਰੀਆ ਔਰ ਉਹਦੀ ਘਰਵਾਲੀ ਬੀਬੀ ਭਿੱਖੀ, ਇਹ ਸਤਿਗੁਰਾਂ ਦੇ ਦਾਸ ਸਨ, ਸਦਾ ਵਾਸਤੇ ਗੁਰੂ ਕੇ ਮਹਿਲਾਂ ਦੇ ਨਾਲ ਰਹਿੰਦੇ ਸੀ ਔਰ ਨਾਲ ਤੁਰੇ।
ਮੇਰੇ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਨਿਹੰਗ ਖਾਂ ਕੋਟਲੇ ਨੂੰ ਚਲੇ ਗਏ। ਉੱਥੇ ਮਹਾਰਾਜ ਨੂੰ ਪਤਾ ਲੱਗਦਾ ਬਚਿੱਤਰ ਸਿੰਘ ਦੇ ਨਾਲ ਦੇ ਸਾਰੇ ਸਿੰਘ ਸ਼ਹੀਦ ਹੋ ਚੁੱਕੇ ਨੇ। ਸਰਦਾਰ ਬੱਗਾ ਸਿੰਘ, ਇਹ ਨਿਹੰਗ ਖਾਂ ਕੋਟਲੇ ਦਾ ਰਹਿਣ ਵਾਲਾ ਸੀ। ਉਹਨੇ ਆਖਿਆ, ਮਹਾਰਾਜ, ਜਿਹੜਾ ਰੰਗੜਾ ਵਾਲੇ ਪਾਸੇ ਤੁਸੀਂ ਜਥਾ ਭੇਜਿਆ, ਸਾਰਾ ਖਤਮ ਹੋ ਗਿਆ। ਸਤਿਗੁਰੂ ਨੇ ਆਖਿਆ, ਉਹ ਸਾਡਾ ਤਾਂ ਜਥੇਦਾਰ ਹੈ ਨਾਲ ਭਈ। ਮਹਾਰਾਜ ਨੇ ਉਸ ਵੇਲੇ ਉੱਥੋਂ ਫਿਰ ਦੋ ਸਰਦਾਰ ਭੇਜੇ, ਤਿੰਨ, ਦੋ, ਤਿੰਨ। ਕਿਹੜੇ ਸਰਦਾਰ ਜੀ? ਇਹਦਾ ਮਤਲਬ ਸਿੰਘ ਉੱਥੇ ਸ਼ਹੀਦ ਹੋ ਗਏ ਤੇ ਮੁਗਲਾਂ ਦਾ ਕਬਜ਼ਾ ਹੋ ਗਿਆ। ਕਹਿਣਗੇ ਇੱਕ ਸਿੰਘ ਸਹਿਕਦਾ ਜੀ। ਮਹਾਰਾਜ ਨੂੰ ਪਤਾ ਲੱਗ ਗਿਆ ਸਰਦਾਰ ਬਚਿੱਤਰ ਸਿੰਘ ਹੈ। ਮੇਰੇ ਕਲਗੀਧਰ ਮਹਾਰਾਜ ਨੇ ਆਪਣੇ ਪੁੱਤ ਨੂੰ ਥਾਪੜਾ ਦੇ ਆਖਿਆ, ਬੇਟਾ, ਬਚਿੱਤਰ ਸਿੰਘ ਦਾ ਸਰੀਰ ਚੁੱਕ ਕੇ ਲਿਆਉਣਾ ਹੈ। ਕਿੰਨੀ ਵੀ ਤੇਗ ਵਾਹੁਣੀ ਪੈ ਜੇ, ਖਤਮ ਹੋ ਜਾਓ ਉੱਥੇ, ਕੋਈ ਗੱਲ ਨਹੀਂ, ਸ਼ਹੀਦ ਹੋ ਜਾਓ, ਕੋਈ ਗੱਲ ਨਹੀਂ। ਹੈ ਕੋਈ ਲੀਡਰ? ਖਾੜਕੂ ਲਹਿਰ ਦੇ ਵਿੱਚ ਕਿਸੇ ਲੀਡਰ ਦਾ ਪੁੱਤ ਮਰਿਆ ਸੀ? ਪਰ ਧੰਨ ਸਤਿਗੁਰੂ, ਅੱਜ ਮੁਗਲਾਂ ਦਾ ਕਬਜ਼ਾ ਹੋ ਗਿਆ ਉੱਥੇ ਤੇ ਸਤਿਗੁਰੂ ਪੁੱਤ ਨੂੰ ਭੇਜ ਰਹੇ ਹਨ। ਪੁੱਤ ਦੇ ਨਾਲ ਸਰਦਾਰ ਬੁੱਢਾ ਸਿੰਘ। ਸਰਦਾਰ ਬੁੱਢਾ ਸਿੰਘ ਕੌਣ ਹੈ? ਮਹਾਰਾਜਾ ਰਣਜੀਤ ਸਿੰਘ ਸਾਹਿਬ ਦਾ ਵੱਡ ਵਡੇਰਾ ਬੁੱਢਾ ਮੱਲ। ਖੰਡੇ ਬਾਟੇ ਦੀ ਪੌਲ ਛਕ ਕੇ ਇੰਨਾ ਤਕੜਾ ਸੂਰਮਾ ਬਣਿਆ। 140 ਫੱਟ ਇਹਦੇ ਸਰੀਰ ਉੱਤੇ ਲੱਗੇ ਆ। ਔਰ ਢਾਲ ਨਹੀਂ ਸੀ ਫੜਦਾ ਹੱਥ ਵਿੱਚ ਜਦੋਂ ਜੰਗ ਵਿੱਚ ਜੂਝਦਾ ਸੀ। ਹਾਥੀ ਦੀ ਤਰ੍ਹਾਂ ਝੂਮਦਾ ਤੇ ਤਲਵਾਰ ਫੇਰਦਾ ਸੀ। ਕਿੱਡੀ ਕਿੱਡੀ ਦੂਰ ਸੀ ਤਾਂ ਫਾਟ ਲਿਆਉਂਦੀ ਇਹਦੀ ਤਲਵਾਰ, ਕਿਸੇ ਦੀ ਜੁਰਤ ਨਹੀਂ ਸੀ ਕੋਈ ਲਾਗੇ ਆ ਜਾਏ। ਸਰਦਾਰ ਬੁੱਢਾ ਸਿੰਘ, ਉਹਦੇ ਦੋ ਪੁੱਤ ਹੋਏ, ਸਰਦਾਰ ਚੰਦਾ ਸਿੰਘ, ਸਰਦਾਰ ਨੌ ਸਿੰਘ। ਚੰਦਾ ਸਿੰਘ ਸੰਧਾਵਾਲੀਏ, ਉਹਨਾਂ ਦੇ ਅਗਾੜੀ ਸਰਦਾਰ ਚੜ੍ਹਤ ਸਿੰਘ, ਸਰਦਾਰ ਚੜ੍ਹਤ ਸਿੰਘ ਦਾ ਪੁੱਤ ਸਰਦਾਰ ਮਹਾ ਸਿੰਘ, ਸਰਦਾਰ ਮਹਾ ਸਿੰਘ ਦਾ ਮਹਾਰਾਜਾ ਰਣਜੀਤ ਸਿੰਘ। ਸਰਦਾਰ ਬੁੱਢਾ ਸਿੰਘ ਔਰ ਸਰਦਾਰ ਬੁੱਢਾ ਸਿੰਘ ਦੇ ਨਾਲ ਇੱਕ ਹੋਰ ਸੂਰਮਾ ਕਿਹੜਾ ਹੈ? ਉਹਦਾ ਨਾਮ ਹੈ ਸਰਦਾਰ ਦਿਆਲ ਸਿੰਘ। ਸਰਦਾਰ ਦਿਆਲ ਸਿੰਘ ਮਹਿਤਾਬ ਸਿੰਘ ਮੇਰਾ ਕੋਟੀਆ, ਉਹਨਾਂ ਦਾ ਵੱਡ ਵਡੇਰਾ ਸੀ। ਜਿਹੜਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਬਾਬਾ ਏ ਕੌਮ, ਉਹਨਾਂ ਦੇ ਨਾਲ ਜਿਹੜੇ ਸ਼ਹੀਦ ਹੋਏ ਸੂਰਮੇ ਜਨਰਲ ਸੁਬੇਗ ਸਿੰਘ ਜੀ, ਉਹਨਾਂ ਦਾ ਵੱਡ ਵਡੇਰਾ ਹੈ ਸਰਦਾਰ ਦਿਆਲ ਸਿੰਘ। ਐਵੇਂ ਨਹੀਂ ਇਹ ਸੂਰਮੇ ਜੂਝੇ। ਕਲਗੀਧਰ ਮਹਾਰਾਜ ਦੇ ਨਾਲ ਇਹਨਾਂ ਦੇ ਵੱਡ ਵਡੇਰੇ ਰਹਿ ਰਹੇ ਹਨ, ਸਤਿਗੁਰਾਂ ਦੇ ਥਾਪੜੇ ਹਨ। ਮਹਾਰਾਜ ਦਾ ਹੁਕਮ ਪਾ ਕੇ ਬਚਿੱਤਰ ਸਿੰਘ ਨੂੰ ਉੱਥੇ ਲਿਆਂਦਾ ਗਿਆ। ਮਹਾਰਾਜ ਜੀ ਉੱਥੇ ਛੱਡ ਕੇ ਗਏ। ਨਿਹੰਗ ਖਾਂ ਕਲਗੀਧਰ ਮਹਾਰਾਜ ਦਾ ਰਿਣੀ ਹੈ ਸਤਿਗੁਰਾਂ ਦਾ, ਕਿਉਂਕਿ ਬਾਬਰ ਦੇ ਟਾਈਮ ਤੇ ਇਹਦੇ ਵੱਡ ਵਡੇਰੇ ਸੁਲੇਮਾਨ ਖਾਨ ਆਇਆ ਸੀ, ਉਹ ਮੁੜ ਕੇ ਉਸ ਇਲਾਕੇ ਵਿੱਚ ਰਹਿ ਪਿਆ, ਧਰਤੀ ਵਧੀਆ ਲੱਗੀ। ਉਹ ਖੁਰਾਸਾਨ ਤੋਂ ਘੋੜੇ ਲਿਆ ਕੇ ਵਪਾਰ ਕਰਦਾ ਸੀ। ਛੇਵੇਂ ਪਾਤਸ਼ਾਹ ਦੇ ਸਮੇਂ ਤੇ ਮਹਾਰਾਜ ਨੂੰ ਦੋ ਘੋੜੇ ਭੇਟਾ ਕਰਦਾ ਹੈ। ਸਤਿਗੁਰਾਂ ਆਖਿਆ, ਮੰਗ ਪਈ। ਸੁਲੇਮਾਨ ਖਾਨ ਦਾ ਪੁੱਤ ਸੀ ਨਰੰਗ ਖਾਂ। ਨਰੰਗ ਖਾਨ ਦੇ ਘਰ ਵਿੱਚ ਕੋਈ ਔਲਾਦ ਨਹੀਂ ਸੀ। ਉਹਨੇ ਆਖਿਆ, ਮਹਾਰਾਜ, ਘਰ ਵਿੱਚ ਔਲਾਦ ਕੋਈ ਨਹੀਂ, ਕਿਰਪਾ ਕਰ ਦਿਓ। ਸਤਿਗੁਰਾਂ ਨੇ ਬਚਨ ਕੀਤਾ, ਉਹਦੇ ਘਰ ਵਿੱਚ ਜਿਹੜਾ ਪੁੱਤਰ ਪੈਦਾ ਹੋਇਆ, ਉਹਦਾ ਨਾਂ ਰੱਖਿਆ ਨਿਹੰਗ ਖਾਂ। ਉਹਨੇ ਆਪਣੇ ਪੁੱਤ ਦੇ ਨਾਮ ਤੇ ਕੋਟ ਵਲਿਆ ਪਿੰਡ ਦਾ, ਨਿਹੰਗ ਖਾਂ ਕੋਟਲਾ ਉਸ ਨਗਰ ਦਾ ਨਾਮ ਪੈ ਗਿਆ। ਇਸ ਕਰਕੇ ਗੁਰੂ ਘਰ ਦਾ ਰਿਣੀ ਹੈ। ਸਤਿਗੁਰੂ ਜੀ ਉਹਦੇ ਘਰ ਵਿੱਚ ਜਾਂਦੇ ਹੈ, ਬਚਿੱਤਰ ਸਿੰਘ ਨੂੰ ਉਹਦੇ ਘਰ ਵਿੱਚ ਛੱਡ ਕੇ ਔਰ ਮਹਾਰਾਜ ਜੀ ਉੱਥੋਂ ਚੱਲਦੇ ਆ, ਕਿਉਂਕਿ ਉਹ ਪਰਿਵਾਰ ਇਸ ਤਰ੍ਹਾਂ ਦਾ ਹੈ ਜਿਹੜਾ ਗਨੀ ਖਾਂ ਤੇ ਨਬੀ ਖਾਂ ਹੋਏ ਹੈ। ਉਹ ਨਿਹੰਗ ਖਾਂ ਦੀ ਭੈਣ ਸੀ ਬੀਬੀ ਉਮਰੀ, ਮਾਛੀਵਾੜੇ ਵਿੱਚ ਵਿਆਹੀ ਹੈ। ਉਹਦੇ ਉਹ ਦੋਵੇਂ ਭਰਾ ਉਸ ਬੀਬੀ ਦੇ ਪੁੱਤ ਸੀ। ਔਰ ਨਿਹੰਗ ਖਾਂ ਦਾ ਇੱਕ ਬੇਟਾ ਸੀ ਆਲਮ ਖਾਂ, ਉਹ ਰਾਏ ਕੱਲੇ ਵੱਲ ਵਿਆਹਿਆ ਹੈ। ਰਾਏ ਕੱਲੇ ਦੀ ਬੇਟੀ ਮਿਹਰ, ਮਿਹਰ ਨਿਸ਼ਾ ਕਰਕੇ ਇਹਦਾ ਨਾਂ ਆਉਂਦਾ ਹੈ। ਉਹ ਸਰਦਾਰ ਭਾਈ ਆਲਮ ਖਾਨ ਦੇ ਨਾਲ ਵਿਆਹੀ ਹੋਈ ਸੀ। ਇਸ ਤਰ੍ਹਾਂ ਕਰਕੇ ਬੜੀ ਵੱਡੀ ਰਿਸ਼ਤੇਦਾਰੀ ਹੈ। ਰਾਏ ਕੱਲਾ ਉਹ ਬੰਦਾ ਹੈ ਜਿਹਨੇ ਕਲਗੀਧਰ ਮਹਾਰਾਜ ਨੂੰ ਬੇਨਤੀ ਕਰਕੇ ਆਖਿਆ, ਮਹਾਰਾਜ ਆਪ ਕਿਰਪਾ ਕਰੋ, ਮੇਰੇ ਘਰ ਵਿੱਚ ਚਰਨ ਪਾਓ। ਮਹਾਰਾਜ ਨੇ ਜਿੱਥੇ ਤੀਰ ਦੇ ਨਾਲ ਬੂਟਾ ਪੁੱਟਿਆ ਸੀ। ਐਸਾ ਪਰਿਵਾਰ ਹੈ ਸਤਿਗੁਰ ਦਾ ਰਿਣੀ ਮੇਰੇ ਕਲਗੀਧਰ ਮਹਾਰਾਜ ਜੀ। ਪਰ ਦੂਸਰੇ ਬੰਨੇ ਮਾਤਾ ਗੁਜਰ ਕੌਰ ਜੀ, ਇਹ ਮਾਚਕੀ ਦੇ ਅੱਜ ਵੀ ਤੁਸੀਂ ਦਰਸ਼ਨ ਕਰਦੇ ਹੋ, ਉਹ ਨਦੀ ਦੇ ਕਿਨਾਰੇ ਉੱਤੇ ਕੁੰਮੇ ਮਾਚਕੀ ਦਾ ਉਹ ਘਰ, ਉਹ ਕੁੱਲੀ। ਇੱਥੇ ਦੁੰਨਾ ਸਿੰਘ ਤੇ ਉਹਦੀ ਧਰਮ ਪਤਨੀ ਮਾਤਾ ਜੀ ਨੂੰ ਲੈ ਕੇ ਜਾਂਦੇ ਹਨ। ਔਰ ਗਾੜੀ ਆਪ ਜੀ ਕਦੇ ਉੱਥੇ ਦਰਸ਼ਨ ਕਰਿਓ। ਉੱਥੋਂ ਫਿਰ ਕੁੰਮਾ ਉਹ ਮਾਚਕੀ ਮਾਤਾ ਜੀ ਨੂੰ ਬੇੜੀ ਵਿੱਚ ਬਹਾ ਕੇ ਨਦੀ ਪਾਰ ਕਰਾਉਂਦਾ। ਹੁਣ ਉੱਥੇ ਨਦੀ ਨਹੀਂ ਵਗਦੀ, ਪਿੱਛੇ ਆ ਗਈ ਹੈ। ਔਰ ਪਿੰਡ ਦੇ ਵਿੱਚ ਪਿੱਤਲਣ ਦਾ ਦਰਖਤ ਹੈ ਜਿਹਦੇ ਨਾਲ ਉਹ ਬੇੜੀ ਜਾ ਕੇ ਬੰਨ੍ਹਦਾ, ਉਹ ਦਰਖਤ ਹੈ ਤੇ ਉੱਥੇ ਗੁਰਦੁਆਰਾ ਬਣਿਆ। ਉੱਥੇ ਮਾਤਾ ਜੀ ਦੇ ਬੱਚੇ ਪਹੁੰਚੇ, ਉੱਥੇ ਜਾ ਕੇ ਗੰਗੂ ਮਿਲਿਆ ਇਹਨਾਂ ਨੂੰ ਪੱਤਨ ਤੇ। ਮਾਤਾ ਜੀ ਚਾਅ ਚੜ੍ਹ ਗਿਆ ਬੱਚਿਆਂ ਨੂੰ ਕਿ ਸਾਨੂੰ ਗੰਗੂ ਮਿਲ ਗਿਆ। ਵਾਕਬ ਕੋਈ ਬੰਦਾ ਮੁਸੀਬਤ ਮਿਲ ਜਾਏ, ਵਿੱਚ ਮਿਲੇ ਤੇ ਚਾਅ ਚੜ੍ਹ ਜਾਂਦਾ। ਮਾਤਾ ਜੀ ਗੰਗੂ ਦੇ ਘਰ ਚਲੇ ਗਏ ਔਰ ਗੰਗੂ ਨੇ ਬੇਈਮਾਨੀ ਕੀਤੀ। ਮੈਂ ਬਹੁਤਾ ਜ਼ਿਆਦਾ ਇੱਥੇ ਨਹੀਂ ਘੁੰਮਣਾ, ਤੁਸੀਂ ਬੜੀ ਵਾਰ ਇਤਿਹਾਸ ਸੁਣਿਆ। ਔਰ ਬੇਈਮਾਨੀ ਕਰਕੇ ਗੁਰੂ ਘਰ ਦਾ ਨਿੰਦਕ ਬਣ ਗਿਆ। ਜਾਨੀ ਖਾਂ ਤੇ ਮਾਨੀ ਖਾਂ ਮੋਰਿੰਡੇ ਜਾ ਕੇ ਉਹਨਾਂ ਨੂੰ ਖਬਰ ਪਹੁੰਚਾਈ। ਉਹ ਸਮਾਣੇ ਦੇ ਰਹਿਣ ਵਾਲੇ ਸੀ। ਬਹੁਤੇ ਜਿੰਨੇ ਜਲਾਦ ਹੋਏ ਸਮਾਣੇ ਦੇ ਹੀ ਹੋਏ ਐ। ਇਹ ਸੈਯਦ ਪਰਿਵਾਰ ਵਿੱਚੋਂ ਇਹ ਹੋਏ ਆ, ਜਿਨ੍ਹਾਂ ਦੀਆਂ ਜਗ੍ਹਾ ਬਣੀਆਂ ਤੇ ਤੁਸੀਂ ਜਾ ਕੇ ਮੱਥੇ ਟੇਕਦੇ ਹੋ ਨਾ, ਇਹ ਸੈਯਦ ਸੀ ਸਾਰੇ। ਔਰ ਇਹ ਗੁਰੂ ਘਰ ਦੇ ਨਾਲ ਇਹ ਜਲਾਦ ਸੀ ਜਿਹੜੇ, ਜਿਹੜਾ ਬੰਦਾ ਆਉਂਦਾ ਸੀ, ਇਹਨਾਂ ਦੀ ਦੁਸ਼ਮਣੀ ਹੁੰਦੀ ਸੀ ਲੋਕਾਂ ਦੇ ਨਾਲ। ਇਹਨਾਂ ਨੂੰ ਬੜੇ ਬੜੇ ਬਾਡੀਗਾਰਡ ਮਿਲੇ ਹੁੰਦੇ ਸੀ। 22 ਪਾਲਕੀਆਂ, ਇਹ ਪਾਲਕੀਆਂ ਵਿੱਚ ਬਹਿ ਕੇ ਜਾਂਦੇ ਸੀ। 22 ਪਾਲਕੀਆਂ ਸਮਾਣੇ ਦੇ ਵਿੱਚੋਂ ਨਿਕਲਦੀਆਂ ਸੀ ਉਸ ਵੇਲੇ ਸਰਕਾਰ ਨੂੰ। ਉੱਥੋਂ ਦੇ ਰਹਿਣ ਵਾਲੇ ਐ। ਮਾਸੂਮ ਬੱਚਿਆਂ ਨੂੰ ਤੇ ਮਾਤਾ ਜੀ ਨੂੰ ਗ੍ਰਿਫਤਾਰ ਕੀਤਾ। ਅਸੀਂ ਅੱਜ ਗਾਈ ਜਾਂਦੇ ਹਾਂ ਕਿ ਉਹ ਰਥ ਉੱਤੇ ਬੈਠੇ ਸੀ, ਲੋਕੀ ਵੇਖ ਰਹੇ ਸੀ, ਕੀ ਕਹਾਣੀਆਂ ਘੜਦੇ ਫਿਰਦੇ ਅਸੀਂ। ਕੈਦੀ ਹੋਵੇ ਤੇ ਉਹਨੂੰ ਕੋਈ ਸਨਮਾਨ ਨਾ ਕਰਦਾ? ਸੰਗਲ ਪਾ ਕੇ ਬੱਧਾ ਹੋਇਆ, ਮਾਸੂਮਾਂ ਦੇ ਨਿੱਕੇ ਨਿੱਕੇ ਹੱਥ ਨੇ, ਪੈਰਾਂ ਨੂੰ ਸੰਗਲ ਬੇੜੀਆਂ, ਖੂਨ ਵਗਦਾ ਜਾਂਦਾ ਹੈ। ਹੁਣ ਮਾਸੂਮ ਹੱਥਾਂ ਦੇ ਵਿੱਚੋਂ ਕੀ ਹੋਣਾ ਸੀ? ਠਰੇ ਸੰਗਲ ਨੇ।
ਜਦੋਂ ਉਹਨਾਂ ਨੇ ਉੱਥੇ ਖੜਿਆ, ਰਾਤ ਰੱਖਿਆ, ਤਸ਼ੱਦਦ ਕੀਤਾ ਜਾ ਕੇ, ਤਸ਼ੱਦਦ। ਉਹਨਾਂ ਦਾ ਕੰਮ ਸੀ ਵੀ ਕਿਸੇ ਤਰ੍ਹਾਂ ਕਰਕੇ ਦੀਨ ਮੰਨ ਜਾਣ ਔਰ ਜਿਹੜਾ ਇਨਾਮ ਸਰਕਾਰ ਵੱਲੋਂ ਸਾਨੂੰ ਮਿਲ ਜੇ ਵੀ ਅਸੀਂ ਗੁਰੂ ਦੇ ਪੁੱਤ ਦੀਨ ਵਿੱਚ ਲੈ ਆਂਦੇ ਆ, ਪਰ ਨਹੀਂ ਮੰਨੇ। ਸਵੇਰੇ ਕਚਹਿਰੀ ਸਰਹੰਦ ਵਿੱਚ ਜਾ ਕੇ ਸੂਬੇ ਦੇ ਕੋਲ ਪੇਸ਼ ਕਰਾਏ। ਠੰਡੇ ਬੁਰਜ ਵਿੱਚ ਕੈਦ ਕਰ ਦਿੱਤੇ ਗਏ। ਵਜ਼ੀਰ ਖਾਨ ਨੇ ਆਖਿਆ, ਕੋਈ ਬੰਦਾ ਇਹਨਾਂ ਨੂੰ ਪਾਣੀ ਤੱਕ ਨਾ ਪਿਆਏ, ਭੁੱਖੇ ਰੱਖੇ ਜਾਣਗੇ। ਜਿਹੜਾ ਪਿਆਏਗਾ, ਕੋਈ ਛਕਾਏਗਾ, ਉਹਦਾ ਬਾਲ ਬੱਚਾ ਕੋਹਲੂ ਦੇ ਵਿੱਚੋਂ ਦੀ ਪੀੜ ਦਿੱਤਾ ਜਾਏਗਾ। ਔਰ ਯਾਦ ਰੱਖੀਏ, ਇੱਥੇ ਨੌਕਰੀ ਕਰਨ ਵਾਲਾ ਹੈ ਮੋਤੀ ਰਾਮ। ਮੋਤੀ ਰਾਮ ਮਹਾਨ ਹਸਤੀ, ਬੜਾ ਘਰ ਵਿੱਚੋਂ ਅਮੀਰ ਬੰਦਾ ਸੀ। ਟੋਡਰ ਮੱਲ ਤੇ ਮੋਤੀ ਰਾਮ ਦੋਵੇਂ ਜਦੋਂ ਅਨੰਦਪੁਰ ਸਾਹਿਬ ਨੂੰ ਸੰਗਤਾਂ ਆਉਂਦੀਆਂ, ਸੇਵਾ ਵੀ ਕਰਿਆ ਕਰਦੇ ਸੀ ਸੰਗਤ ਦੀ। ਔਰ ਇਹਦਾ ਪਿਤਾ ਸਰਦਾਰ ਹਾਰਾ ਸਿੰਘ ਅਨੰਦਪੁਰ ਸਾਹਿਬ ਦੇ ਘੇਰੇ ਵਿੱਚ ਗੱਡੇ ਲੱਦ ਕੇ ਰਾਸ਼ਨ ਦੇ ਲੈ ਕੇ ਗਿਆ ਔਰ ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਅੰਮ੍ਰਿਤ ਛਕ ਕੇ ਹਾਰਾ ਸਿੰਘ ਬਣ ਗਿਆ। ਜਦੋਂ ਮਹਾਰਾਜ ਜੀ ਨੇ ਉੱਥੇ ਮੁਗਲਾਂ ਨੂੰ ਪਰਖਣ ਵਾਸਤੇ ਗੱਡੇ ਵਾਧੂ ਘਾਟੂ ਸਮਾਨ ਭੇਜੇ ਸੀ, ਉਹਦਾ ਜਥੇਦਾਰ ਬਣਾ ਕੇ ਭੇਜਿਆ। ਮਹਾਰਾਜ ਨੇ ਆਖਿਆ, ਹਰਾ ਸਿਆਂ, ਤੇਰੀ ਡਿਊਟੀ ਹੈ, ਤੇਰੇ ਜਿਉਂਦਿਆਂ ਗੱਡਿਆਂ ਦੇ ਲਾਗੇ ਨਹੀਂ ਕੋਈ ਆਉਣਾ ਚਾਹੀਦਾ। ਜਦੋਂ ਮੁਗਲਾਂ ਨੇ ਹਮਲਾ ਕੀਤਾ, ਤਲਵਾਰ ਸੂਤ ਕੇ ਪੈ ਗਿਆ। ਉਹਨੇ ਆਖਿਆ, ਪੁੱਤ, ਜਿੰਨਾ ਚਿਰ ਮੈਂ ਜਿਉਂਦਾ ਏ, ਕਿਸੇ ਦੀ ਜੁਰਤ ਨਹੀਂ ਲਾਗੇ ਆਜੇ। ਪਹਿਲੀ ਸ਼ਹੀਦੀ ਸਤਿਗੁਰ ਦੀ ਅਨੰਦਪੁਰ ਸਾਹਿਬ ਤੋਂ ਛੱਡਣ ਤੋਂ ਉਹ ਹਾਰਾ ਸਿੰਘ ਦੀ ਹੁੰਦੀ ਹੈ। ਇਹ ਮੋਤੀ ਰਾਮ ਦਾ ਪਿਤਾ ਸੀ। ਮੋਤੀ ਰਾਮ ਨੂੰ ਰਾਤ ਪਤਾ ਲੱਗਾ, ਆਪਣੀ ਘਰਵਾਲੀ ਤੋਂ ਦੁੱਧ ਗਰਮ ਕਰਾਇਆ ਔਰ ਚਲਿਆ ਗਿਆ। ਜਾ ਕੇ ਪਹਿਰੇਦਾਰ ਨੂੰ ਤਰਲਾ ਲਿਆ। ਉਹਨੇ ਆਖਿਆ, ਮੋਤੀ, ਏਦਾਂ ਨਹੀਂ ਗੱਲ ਬਣਨੀ, ਤੂੰ ਵੀ ਮਾਰਿਆ ਜਾਏਗਾ, ਮੈਂ ਵੀ ਮਾਰਿਆ ਜਾਵਾਂ, ਜਾਣੇ ਤੇ ਜਾਣੇ, ਇੱਕ ਦੂਜੇ ਨੂੰ ਜਾਣਦੇ ਤੇ ਹੈਗੇ ਆ। ਉਹਨੇ ਆਖਿਆ, ਠੀਕ ਹੈ, ਪਰ ਮੈਂ ਤੈਨੂੰ ਕੁਛ ਮਾਇਆ ਦੇ ਦਿੰਦਾ। ਲਾਲਚ ਵਿੱਚ ਆ ਗਿਆ। ਉਹਨੇ ਆਖਿਆ, ਪਰ ਪੌੜੀਆਂ ਥਾਣੀ ਨਹੀਂ ਜਾਣ ਦੇਣਾ ਤੈਨੂੰ। ਬਿਲਕੁਲ ਬੁਰਜ ਦੇ ਨਾਲ ਪਿੱਪਲ ਦਾ ਦਰਖਤ ਸੀ। ਅੱਜ ਕੱਲ੍ਹ ਵੇਖੋ, ਜਿਹੜੇ ਪਿੱਪਲ ਦੇ ਦਰਖਤ ਹੈ, ਅੱਜ ਕੱਲ੍ਹ ਬੰਦਾ ਉਹਦੇ ਉੱਤੇ ਨਹੀਂ ਚੜ੍ਹ ਸਕਦਾ, ਕਿਉਂਕਿ ਆਹ ਧੁੰਦ ਦੇ ਨਾਲ ਉਹ ਗਿੱਲਾ ਹੋਇਆ ਪਿਆ। ਮੋਤੀ ਉਹ ਥਾਣੀ ਡੋਲੂ ਦੁੱਧ ਦਾ ਲੈ ਕੇ ਕਿੱਡਾ ਮੁਸ਼ਕਲ ਚੜ੍ਹਦਾ ਹੈ, ਬੁਰਜ ਵਿੱਚ ਜਾਂਦਾ ਹੈ, ਮਾਤਾ ਜੀ ਨੂੰ ਦੁੱਧ ਛਕਾਉਂਦਾ ਹੈ। ਦੁੱਧ ਛਕਾਉਣ ਤੋਂ ਬਾਅਦ ਜਦੋਂ ਵਾਪਸ ਆਉਂਦਾ ਤੇ ਮਾਂ ਕਹਿੰਦੀ, ਮੋਤੀ, ਵੇਖੀਂ ਕਿਤੇ ਤੇਰੇ ਪਰਿਵਾਰ ਨਾਲ ਕੋਈ ਭਾਣਾ ਨਾ ਵਰਤ ਜਾਏ। ਕਹਿਣ ਲੱਗਾ, ਮਾਂ, ਪਰਿਵਾਰ ਦੀ ਗੱਲ ਕਰਦੇ ਹੋ? ਜੋ ਕੁਝ ਸੀ ਉਹ ਸਤਿਗੁਰਾਂ ਦੇ ਚਰਨਾਂ ਵਿੱਚ ਭੇਟ ਕਰ ਦਿੱਤਾ।